ਔਰਤ ਦੀ ਟੋਕੇ ਵਾਲੀ ਮਸ਼ੀਨ ਦੇ ਵਿੱਚ ਚੁੰਨੀ ਫਸਣ ਦੇ ਨਾਲ ਮੌਤ ਹੋ ਗਈ ਹੈ। ਮੈਂ ਉਸ ਜਗ੍ਹਾ ਮੌਜੂਦ ਹਾਂ, ਉਹ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਆਖਰ ਇਹ ਹਾਦਸਾ ਹੋਇਆ ਕਿਵੇਂ ਆ। ਤਾਂ ਤਸਵੀਰਾਂ ਦਿਖਾਉਣਾ ਹੈ। ਹਾਦਸਾ ਹੋਇਆ ਕਿਵੇਂ ਸਰ?
ਚਾਰਾ ਪਾ ਰਹੀ ਸੀ ਇੱਥੇ ਜੋ ਹੈ, ਤਸਲਾ ਭਰ ਕੇ ਜੋ ਹੈ, ਤੇ ਬਾਅਦ ਪਤਾ ਨਹੀਂ ਇੱਦਾਂ ਲੱਗੇ ਪਿਆ ਹੋਣਾ ਕਿ ਇੱਦਾਂ ਹੀ ਆ ਗਏ ਸਿੱਧੀ ਹੈ ਨਾ, ਚਾਰਾ ਇੱਥੇ ਖਾਲੀ ਪਿਆ ਸੀ ਤੇ ਚੁੰਨਰੀ ਆ ਗਈ ਉਸਮੇਂ ਬੈਲਟ।
ਹੂੰ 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 ਦਿਖਾ ਦਿੰਦੇ ਤੁਹਾਨੂੰ ਕਿ ਆਖਰ ਇੱਥੇ ਨਾ ਗਊਸ਼ਾਲਾ ਅ, ਦੇ ਵਿੱਚ ਗਾਵਾਂ ਦੇ ਲਈ ਟੋਕਾ।
ਇੱਧਰ ਤੇ ਇੱਧਰ ਪਾਇਆ ਹੋਣਾ ਚਾਰਾ ਜੋ ਹੈ, ਇੱਧਰ ਸੇ ਆ ਗਈ, ਆਗੇ ਚਲੀ ਗਈ।
ਹੂੰ
ਪਤਾ ਨਹੀਂ ਕੈਸੇ ਕਿ ਦਿਮਾਗ ਮੇਂ ਉਸਮੇਂ क्या ਆਇਆ ਕਿ ਕੁਦਰਤੀ ਐਸੇ ਜੋ ਇੱਦਾਂ ਲੱਗੀ ਇੱਥੇ ਜੇ ਹੈ ਨਾ, ਇਹ ਚਾਰਾ ਇੱਥੇ ਵੀ ਹੋਈ, ਇਹ ਪੈਂਦਾ ਚਾਰਾ ਇੱਥੇ।
ਹੂੰ ਹੂੰ ਤੋ ਜਦੋਂ ਨਾ ਤੁਸੀਂ ਸੀਸੀਟੀਵੀ ਫੁਟੇਜ ਦੇਖਦੇ ਹੋ, ਰਮੇਸ਼ ਇਹ ਤਸਵੀਰ ਦਿਖਾ ਦਿਓ, ਅ, ਜਦੋਂ ਤੁਸੀਂ ਸੀਸੀਟੀਵੀ ਫੁਟੇਜ ਤਸਵੀਰ ਦੇਖਦੇ ਹੋ ਤਾਂ ਇੱਧਰ ਤੋਂ ਔਰਤ ਇਸ ਰਸਤੇ ਤੋਂ ਇੱਧਰ ਆਉਂਦੇ ਨੇ, ਤਸਲੇ ਦੇ ਨਾਲ, ਟਰੇ ਦੇ ਨਾਲ ਇੱਥੋਂ ਚਾਰਾ ਲੈਂਦੇ ਨੇ। ਚਾਰਾ ਲੈਣ ਦੀ ਤਾਂ ਕਿ ਇੱਕ ਵਾਰ ਪਾ ਦਿੱਤਾ ਸੀ, ਅਗਲਾ ਦੂਜੀ ਟਰੇ ਨਾਲ। ਜਦੋਂ ਇੱਥੋਂ ਚੁੱਕ ਕੇ ਚਾਰਾ ਲੈਂਦੇ ਨੇ ਤਾਂ ਉਹਨਾਂ ਦੀ ਜਿਹੜੀ ਚੁੰਨੀ ਆ ਉਹ ਇਸ ਜਗ੍ਹਾ ਫਸਦੀ ਹੈ। ਇਸ ਜਗ੍ਹਾ ਦੇ ਵਿੱਚ ਜਦੋਂ ਚੁੰਨੀ ਲਿਪਟ ਕੇ ਫਸ ਜਾਂਦੀ ਹੈ ਤਾਂ ਗਲ ਦੇ ਵਿੱਚ, ਗਲ ਦੀ ਹੱਡੀ ਕਹਿੰਦੇ ਟੁੱਟਣ ਦੇ ਕਾਰਨ ਉਹ ਮੌਤ ਹੋਈ ਹੈ। Daily Post Punjabi ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਮੋਹਾਲੀ ਦੇ ਫੇਸ ਵਨ ਦੀ ਗਊਸ਼ਾਲਾ ਦੇ ਵਿੱਚੋਂ ਬੇਹੱਦ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਔਰਤ ਦੀ ਟੋਕੇ ਵਾਲੀ ਮਸ਼ੀਨ ਦੇ ਵਿੱਚ ਚੁੰਨੀ ਫਸਣ ਦੇ ਨਾਲ ਮੌਤ ਹੋ ਗਈ ਹੈ। ਮੈਂ ਉਸ ਜਗ੍ਹਾ ਮੌਜੂਦ ਹਾਂ, ਉਹ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਆਖਰ ਇਹ ਹਾਦਸਾ ਹੋਇਆ ਕਿਵੇਂ ਆ। ਤਾਂ ਤਸਵੀਰਾਂ ਦਿਖਾਉਣਾ, ਇਹੀ ਉਹ ਟੋਕੇ ਵਾਲੀ ਮਸ਼ੀਨ ਹੈ ਜਿੱਥੇ ਇਹ ਹਾਦਸਾ ਵਾਪਰਿਆ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਆਖਰ ਦੇਖ ਸਕਦੇ ਹੋ ਇੱਥੇ ਟੋਕਾ ਕਰਿਆ ਜਾਂਦਾ। ਇਹ ਸਰ ਮੌਜੂਦ ਨੇ। ਸਰ, ਇੱਥੇ ਇਹ ਹਾਦਸਾ ਹੋਇਆ ਜੀ?
ਹੈ।
ਇੱਥੇ ਹੋਇਆ ਇਹ ਹਾਦਸਾ?
ਹਾਂ, ਉਰੇ ਡਿੱਗੀ ਆ ਉਹ।
ਇੱਥੇ ਇਹ ਅਸਲ 'ਚ ਹੋਇਆ, ਬ- ਕੋਈ ਇੱਕ ਮਿੰਟ ਦੇ ਦਿਓ ਸਾਨੂੰ, ਕੋਈ ਦੱਸ ਦੋਗੇ ਹੋ ਕਿਵੇਂ ਗਿਆ ਅਸਲ ਦੇ ਵਿੱਚ?
ਹਾਂਜੀ ਹਾਂਜੀ।
ਇਹ ਹੋ ਕਿਵੇਂ ਗਿਆ?
ਸਾਨੂੰ ਤਾਂ ਇੱਕ ਪਤਾ ਨੀ ਡਿੱਗ ਪਈ ਸੀ ਉਰੇ ਬਸ, ਉਹ ਡਿੱਗੀ ਸੀ ਇਕੱਲੀ।
ਹੂੰ ਇੱਥੇ ਬ- ਚੁੰਨੀ ਫਸ ਗਈ ਸੀਗੀ?
ਹਾਂਜੀ, ਡਿੱਗੀ ਸੀ, ਹਾਂ ਜੀ, ਚੁੰਨੀ ਫਸ ਗਈ ਸੀ ਮਾੜੀ ਜੀ ਬਸ।
ਤਾਂ ਬ- ਦ- ਦੇਖੋ ਇਹ ਤਸਵੀਰ, ਇਹ ਟੋਕੇ ਵਾਲੀ ਮਸ਼ੀਨ ਹੈ। ਇੱਥੇ ਟੋਕਾ ਹੁੰਦਾ ਅ, ਗਾਵਾਂ ਦੇ ਲਈ। ਲੋਕ ਜਿਹੜੇ ਨੇ ਉਹ ਅ, ਚਾਰਾ ਪਾਉਣ ਆਉਂਦੇ ਨੇ ਸ਼ਰਧਾ ਦੇ ਨਾਲ, ਅ, ਗਊਆਂ ਨੂੰ ਜਿਹੜਾ ਚਾਰਾ ਪਾਇਆ ਜਾਂਦਾ ਉਹ ਇਹ ਜਗ੍ਹਾ ਹੈ। ਆਖਰ ਅ, ਪ੍ਰਬੰਧਕ ਮੌਜੂਦ ਨੇ ਗਊਸ਼ਾਲਾ ਦੇ, ਉਹਨਾਂ ਨਾਲ ਰਾਬਤਾ ਕਰਦੇ ਆ। ਸਰ, ਇਹ, ਅ, ਆਜੋ ਤੁਸੀਂ ਇੱਥੇ ਨੂੰ ਇੱਕ ਮਿੰਟ। ਇਹ ਇਹ- ਇਸੇ ਮ- ਮਸ਼ੀਨ ਦੇ ਵਿੱਚ ਇਹ ਹਾਦਸਾ ਹੋਇਆ?
ਹਾਂ, ਇਹ ਮਸ਼ੀਨ।
ਉਹ ਅਗਲੀ, ਇਹ ਵਾਲੀ।
ਇਹ ਵਾਲੀ।
ਹਾਦਸਾ ਹੋਇਆ ਕਿਵੇਂ ਸਰ ਇਹ?
ਚਾਰਾ ਪਾ ਰਹੀ ਸੀ ਇੱਥੇ ਜੋ ਹੈ, ਤਸਲਾ ਭਰ ਕੇ ਜੋ ਹੈ, ਤੇ ਬਾਅਦ ਪਤਾ ਨਹੀਂ ਇੱਦਾਂ ਲੱਗੇ ਪਿਆ ਹੋਣਾ ਕਿ ਇੱਦਾਂ ਹੀ ਆ ਗਏ ਸਿੱਧੀ ਹੈ ਨਾ, ਚਾਰਾ ਇੱਥੇ ਖਾਲੀ ਪਿਆ ਸੀ ਤੇ ਚੁੰਨਰੀ ਆ ਗਈ ਉਸਮੇਂ ਬੈਲਟ ਮੇਂ।
ਹੂੰ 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 ਅੱਛਾ, ਚੁੰਨੀ ਫਸ ਗਈ। ਤਾਂ ਹੁਣ ਬ- ਇਹ ਅਗਲੀ ਵਾਰ ਹੁਣ ਇੱਥੇ ਜਾਲ ਲਗਾਇਆ ਜਾ ਰਿਹਾ ਤਾਂ ਕਿ ਲੋਕ ਅੰਦਰ ਨਾ ਆ ਸਕਣ।
ਹਾਂ ਹਾਂ ਬਿਲਕੁਲ।
ਤਾਂ ਬਿਲਕੁਲ, ਅ, ਤਾਂ ਦੇਖੋ ਇਹ ਅ, ਦਿਖਾ ਦਿੰਦੇ ਹਾਂ ਤੁਹਾਨੂੰ ਕਿ ਆਖਰ ਇੱਥੇ ਨਾ ਗਊਸ਼ਾਲਾ ਅ, ਦੇ ਵਿੱਚ ਗਾਵਾਂ ਦੇ ਲਈ ਟੋਕਾ।
ਆਏ ਵੀ ਹੈ ਨਾ, ਇੱਧਰ ਤੇ ਇੱਧਰ ਪਾਇਆ ਹੋਣਾ ਚਾਰਾ ਜੋ ਹੈ, ਇੱਧਰ ਸੇ ਆ ਗਈ, ਆਗੇ ਚਲੀ ਗਈ।
ਹੂੰ
ਪਤਾ ਨਹੀਂ ਕੈਸੇ ਕਿ ਦਿਮਾਗ ਮੇਂ ਉਸਮੇਂ क्या ਆਇਆ ਕਿ ਕੁਦਰਤੀ ਐਸੇ ਜੋ ਇੱਦਾਂ ਲੱਗੀ ਇੱਥੇ ਜੇ ਹੈ ਨਾ, ਇਹ ਚਾਰਾ ਇੱਥੇ ਵੀ ਹੋਈ, ਇਹ ਪੈਂਦਾ ਚਾਰਾ ਇੱਥੇ।
ਹੂੰ ਹੂੰ ਹੂੰ
ਇੱਥੇ ਆ ਗਈ ਚੁੰਨਰੀ।
ਤਾਂ ਬਿਲਕੁਲ ਅ, ਇਸ ਜਗ੍ਹਾ ਤੋਂ ਜਦੋਂ ਨਾ ਤੁਸੀਂ ਸੀਸੀਟੀਵੀ ਫੁਟੇਜ ਦੇਖਦੇ ਹੋ, ਰਮੇਸ਼ ਇਹ ਤਸਵੀਰ ਦਿਖਾ ਦਿਓ, ਅ, ਜਦੋਂ ਤੁਸੀਂ ਸੀਸੀਟੀਵੀ ਫੁਟੇਜ ਤਸਵੀਰ ਦੇਖਦੇ ਹੋ ਤਾਂ ਇੱਧਰ ਤੋਂ ਔਰਤ ਇਸ ਰਸਤੇ ਤੋਂ ਇੱਧਰ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਉਹ ਇਸ ਜਗ੍ਹਾ ਤੇ ਅ, ਜਿਹੜਾ ਉਹ ਅ, ਉਸ ਤ- ਤਸਲੇ ਦੇ ਨਾਲ, ਟਰੇ ਦੇ ਨਾਲ ਇੱਥੋਂ ਚਾਰਾ ਲੈਂਦੇ ਨੇ। ਚਾਰਾ ਲੈਣ ਦੀ ਤਾਂ ਕਿ ਇੱਕ ਵਾਰ ਪਾ ਦਿੱਤਾ ਸੀ, ਅਗਲਾ ਦੂਜੀ ਟਰੇ ਨਾਲ ਜਦੋਂ ਇੱਥੋਂ ਚੁੱਕ ਕੇ ਚਾਰਾ ਲੈਂਦੇ ਨੇ ਤਾਂ ਉਹਨਾਂ ਦੀ ਜਿਹੜੀ ਚੁੰਨੀ ਆ ਉਹ ਇਸ ਜਗ੍ਹਾ ਫਸਦੀ ਆ। ਇਸ ਜਗ੍ਹਾ ਦੇ ਵਿੱਚ ਜਦੋਂ ਚੁੰਨੀ ਲਿਪਟ ਕੇ ਫਸ ਜਾਂਦੀ ਹੈ ਤਾਂ ਗਲ ਦੇ ਵਿੱਚ ਗਲ ਦੀ ਹੱਡੀ ਕਹਿੰਦੇ ਟੁੱਟਣ ਦੇ ਕਾਰਨ ਉਹ ਮੌਤ ਹੋਈ ਹੈ। ਤਾਂ ਮੈਂ ਅ, ਉਸ ਜਗ੍ਹਾ ਤੁਹਾਨੂੰ ਦਿਖਾਉਣਾ ਕਿ ਆਖਰ ਇਹ ਵਾਰਦਾਤ ਹੋਈ ਕਿਵੇਂ ਹੈ। ਇਹ ਹਾਦਸਾ ਵੱਡਾ ਹਾਦਸਾ ਕਿਹਾ ਜਾ ਸਕਦਾ ਹੈ। ਸ਼ਰਧਾ ਦੇ ਨਾਲ ਲੋਕ ਅ, ਸ਼ਾਂਤੀ ਦੇ ਲਈ, ਸ਼ਰਧਾ ਦੇ ਲਈ ਅ, ਜਿਹੜਾ ਉਹ ਗਊਆਂ ਨੂੰ, ਗਾਵਾਂ ਨੂੰ ਚਾਰਾ ਦੇਣ ਇੱਥੇ ਪਹੁੰਚਦੇ ਨੇ, ਤਾਂ ਇਹ ਵੱਡਾ ਹਾਦਸਾ ਹੋਇਆ। ਪਰ ਹੁਣ ਗਊਸ਼ਾਲਾ ਵੱਲੋਂ ਹੋਰ ਪ੍ਰਬੰਧ ਜਿਹੜੇ ਨੇ ਉਹ ਅਮਲ ਦੇ ਵਿੱਚ ਲਿਆਂਦੇ ਜਾ ਰਹੇ ਨੇ। ਦੇਖੋ, ਹੁਣ ਇਸ ਸੈਕਸ਼ਨ ਨੂੰ ਬੰਦ ਕੀਤਾ ਜਾ ਰਿਹਾ। ਹੁਣ ਅ, ਇਸ ਟੋਕਾ, ਜਿੱਥੇ ਟੋਕਾ ਹੁੰਦਾ, ਉੱਥੇ ਹੁਣ ਆਮ ਲੋਕਾਂ ਦੀ ਐਂਟਰੀ ਬੰਦ ਕਰ ਦਿੱਤੀ ਜਾਊਗੀ। ਭਾਜੀ, ਹੁਣ ਤੁਸੀਂ ਇੱਥੇ ਸ਼- ਉਹ ਲਾ ਰਹੇ ਹੋ, ਅ, ਬੰਦ ਕਰ ਰਹੇ ਹੋ?
ਹਾਂਜੀ ਵੀਰ, ਬੰਦ ਕਰਦੇ ਹਾਂ। ਇੱਥੇ ਚਾਦਰਾਂ ਲਾ ਕੇ ਨਾ ਇਹ ਮਸ਼ੀਨ ਨੂੰ ਇੱਧਰ ਦੀਵਾਰ ਵਾਲੀ ਸਾਈਡ ਕਰ ਦੇਣੀ ਹੈ ਬੈਲਟ, ਵੀ ਅੱਗੇ ਵਾਸਤੇ ਕੋਈ ਵੀ ਉੱਧਰ ਬੈਲਟ ਵਾਲੀ ਸਾਈਡ ਜਾਵੇ ਨਾ।
ਹੂੰ ਹੂੰ ਇਹ ਹੁਣ ਇਹ ਪੂਰਾ ਪੂਰਾ ਇੱਥੇ ਬ- ਉਹ ਲੱਗਣਗੀਆਂ ਅ, ਬ- ਸ਼ੈ- ਚਾਦਰਾਂ ਲੱਗਣਗੀਆਂ।
ਹਾਂਜੀ। ਚਾਦਰਾਂ ਇੱਧਰ ਲੱਗੂਗੀਆਂ ਜੀ, ਫਿਰ ਇੱਥੋਂ ਚਾਰਾ ਲੈਣੇ ਨੂੰ ਆਹ ਰਸਤਾ ਖੁੱਲ੍ਹਾ ਰਹੂਗਾ ਜੀ।
ਹੂੰ ਹੂੰ
ਜਿਹੜੀ ਇਹ ਮਸ਼ੀਨ ਦੀ ਬੈਲਟ ਇਹ ਦੀਵਾਰ ਵਾਲੀ ਸਾਈਡ ਕਰ ਦੇਣੀ ਹੈ ਜੀ।
ਹੂੰ ਤੂੰ ਦੱਸੋਗੇ ਮੈਨੂੰ ਤਾਂ, ਤੁਸੀਂ ਇੱਥੇ ਸੀਗੇ ਜਦੋਂ ਹਾਦਸਾ ਹੋਇਆ?
ਨਹੀਂ, ਮੈਂ ਉਰੇ ਨਹੀਂ ਤਾ ਜੀ, ਅਸੀਂ ਤਾਂ ਅੱਜੇ ਆਏ ਹਾਂ ਜੀ।
ਹੂੰ ਅੱਛਾ, ਇਹਨੂੰ ਹੁਣ ਘੁਮਾ ਦਿੱਤਾ ਜਾਊਗਾ?
ਘੁਮਾ ਦਿੱਤਾ ਜਾਊਗਾ ਵੀ।
ਅਮੂਮਨ ਹੋਣੀ ਤਾਂ ਇੱਧਰ ਹੀ ਚਾਹੀਦੀ ਹੈ ਨਾ?
ਨਹੀਂ, ਹੋਣੀ ਤਾਂ ਜੀ ਅੱਗੇ ਤਾਂ ਹੁਣ ਦੋ ਸਾਲ ਦੀ ਇੱਥੇ ਤੀ ਜੀ, ਅਚਾਨਕ ਹੋ ਗਈ ਗੱਲਬਾਤ।
ਹੂੰ
ਹੁਣ ਇਹ ਬੰਦੇ ਵੀ ਕੰਮ ਕਰਦੇ ਆ ਜੀ।
ਆਪ ਯਹੀਂ ਥੇ ਜਬ ਹਾਦਸਾ ਹੁਆ? ਹਾਂ।
जी, हम तो रेहड़ी चलाते हैं।
ਅੱਛਾ,
तो आज हमको यहीं पे लगाया तो फिर आज करना पड़ रहा है काम। तो इस तरह तो नहीं थे जी।
ਠੀਕ ਹੈ। ਤਾਂ ਹੁਣ ਇਹ ਚਾਦਰਾਂ ਲਗਾਈਆਂ ਜਾ ਰਹੀਆਂ ਨੇ, ਬੰਦ ਕੀਤਾ ਜਾ ਰਿਹਾ ਤਾਂ ਕਿ ਲੋਕ ਜਿਹੜੀ ਆਵਾਜਾਈ ਅੰਦਰ ਘੱਟ ਹੋਵੇ, ਲੋਕ ਨਾ ਹੋਣ। ਤਾਂ ਹੁਣ ਇਸ ਮਸ਼ੀਨ ਨੂੰ ਘੁਮਾ ਕੇ ਕਹਿੰਦੇ ਇੱਧਰ ਕੀਤਾ ਜਾਊਗਾ ਤਾਂ ਕਿ ਅ, ਜਿਹੜਾ ਅ, ਲੋਕ ਇਸ ਬੈਲਟ, ਇਸ ਪੱਟੇ ਦੇ ਅ, ਕੋਲ ਨਾ ਜਾ ਸਕਣ। ਤਾਂ ਇਸ ਪੱਟੇ ਦੇ ਵਿੱਚ ਚੁੰਨੀ ਦੇ ਆ ਜਾਣ ਕਾਰਨ ਇੱਕ ਔਰਤ ਦੀ ਮੌਤ ਹੋਈ ਆ। ਗਾਵਾਂ ਨੂੰ ਚਾਰੇ ਦੇ ਲਈ ਗਊਸ਼ਾਲਾ ਪਹੁੰਚਦੇ ਨੇ ਤੇ ਚਾਰਾ ਪਾਉਣ ਦੇ ਦੌਰਾਨ ਵੱਡਾ ਹਾਦਸਾ ਹੋ ਜਾਂਦਾ, ਜਿੱਥੇ ਦਰਦਨਾਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.